ਆਹ ਦੇਖੋ ਮਿੱਤਰੋ ਯਾਰ, ਸਭ ਤੋਂ ਪਹਿਲਾਂ ਤਾਂ ਇਸ ਬਾਈ ਨੂੰ ਸਲਾਮ ਕਹਿ ਸਕਦੇ ਹਾਂ। ਇੰਨੀ ਮਤਲਬ ਕਿ ਬਿਜਲੀ ਨੂੰ ਸਿੱਧਾ ਹੀ ਡਾਇਰੈਕਟ ਹੀ ਹੱਥ ਪਾ ਲਿਆ ਪਾ ਰਿਹਾ ਗਾ। ਇਸ ਨੂੰ ਆਪਣਾ ਕੀ ਕਹਿ ਸਕਦੇ ਹੈਗੇ ਆ? ਸਿੱਧਾ ਆਪਾਂ ਇਹੀ ਗੱਲ ਕਹਿ ਸਕਦੇ ਹਾਂ ਨਾ ਵੀ ਇਹ ਪਲਾਸਟਿਕ ਮੈਨ ਆ ਯਾਰ, ਕਿਉਂਕਿ ਪਲਾਸਟਿਕ ਦੇ ਵਿੱਚ ਦੀ ਨਹੀਂ ਬਿਜਲੀ ਟੱਪਦੀ ਗੀ। ਇਸ ਵੀਰ ਨੂੰ ਦੇਖ ਕੇ ਮਹਿਸੂਸ ਹੋਰ ਹੀ ਤਰ੍ਹਾਂ ਦਾ ਹੋ ਰਿਹਾ ਕਿ ਤੁਹਾਡੀ ਰਾਏ ਦੇ ਹਿਸਾਬ ਦੇ ਨਾਲ ਇਹ ਕੀ ਗੱਲ ਸਹੀ ਹੋ ਸਕਦੀ ਹੈ ਜਾਂ ਗਲਤ ਹੋ ਸਕਦੀ ਹੈ, ਤੁਸੀਂ ਵਿਚਾਰ ਦੇਣਾ ਗਾ ਇਹਦੇ ਵਿੱਚ। ਕਿਉਂਕਿ ਇੰਨੀ ਬਿਜਲੀ ਨੂੰ ਹੱਥ ਪਾਉਣਾ ਜਾਂ ਮਤਲਬ ਕਿ ਤਾਰਾਂ ਨੂੰ ਜੋੜਨਾ, ਇਹ ਆਮ ਗੱਲ ਤਾਂ ਹੈ ਨਹੀਂ ਗੀ। ਇਹ ਕੋਈ ਕ- ਕੋਈ ਨਾ ਕੋਈ ਤਾਂ ਕਾਰਨ ਹੋ ਹੀ ਸਕਦਾ ਗਾ। ਤੁਹਾਡਾ ਵਿਚਾਰ ਕੀ ਕਹਿੰਦਾ ਗਾ? ਤੁਹਾਡੀ ਰਾਏ ਦੇ ਮੁਤਾਬਕ ਕੀ ਹੋ ਸਕਦਾ ਗਾ ਵੀ ਕਿਸ ਤਰ੍ਹਾਂ ਮਤਲਬ ਕਿ ਇਹ ਹੱਥ ਲਾ ਰਿਹਾ ਗਾ? ਕੋਈ ਕਿਸੇ ਚੀਜ਼ ਦਾ ਇਹਦਾ ਸੰਪਰਕ ਹੋ ਸਕਦਾ ਗਾ ਜਾਂ ਪੈਰਾਂ ਦੇ ਵਿੱਚ ਜਾਂ ਮਤਲਬ ਕਿ ਕੁਝ ਵੀ ਹੈ ਯਾਰ। ਤੁਸੀਂ ਆਪਦੀ ਵਿਚਾਰ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।